ਆਪਸ ਦੇ ਵਿੱਚ ਮਿਊਜ਼ਿਕ ਦੇ ਜ਼ਰੀਏ ਗੱਲਬਾਤ ਹੁੰਦੀ ਰਹਿੰਦੀ ਸੀ, ਪਰ ਮੈਂ ਮੇਰਾ ਸਿੱਧੇ ਤੌਰ ਤੇ ਬੱਚੇ ਨੂੰ ਮੈਂ ਅੱਜ ਤੱਕ ਸ਼ੋਆਂ ਤੇ ਤੁਹਾਡੇ ਸੋਸ਼ਲ ਮੀਡੀਆ ਦੇ ਜ਼ਰੀਏ।
ਜਿਹੜਾ ਉਹਨਾਂ ਦਾ ਸਟਾਈਲ ਸੀ, ਜਿਹੜਾ ਸਿੱਧੂ ਦਾ ਸਟਾਈਲ ਸੀ, ਆ ਸੀ ਜਵੰਦਾ ਬਾਈ ਦਾ ਸਟਾਈਲ ਹੈਗਾ ਸੀ, ਉਹ ਲੋਕੀ ਹੁਣ ਉਹਨੂੰ ਵਾਇਰਲ ਕਰ ਰਹੇ ਨੇ।
ਬਿਲਕੁਲ ਬਿਲਕੁਲ, ਉਹਨਾਂ ਦੇ ਗਾਣੇ ਮਤਲਬ ਇੰਨੇ ਵਧੀਆ ਨੇ, ਜਿੱਦਾਂ ਜੰਮੇ ਨਾਲ ਦੇ, ਖਾਸ ਕਰਕੇ ਮੈਂ ਤੁਹਾਨੂੰ ਕਹਾਂ ਇੰਨਾ ਸੋਹਣਾ ਉਹਨਾਂ ਨੇ ਮੈਟਰ ਗਾਇਆ ਤੇ ਲਿਖਿਆ ਹੈ, ਪਰਮਾਤਮਾ ਉਹਨਾਂ ਦੀ ਉਮਰ ਜ਼ਰੂਰ ਲੰਮੀ ਕਰੇ।
ਕਹਿੰਦੇ ਕਿੰਨਾ ਉਹਨਾਂ ਦਾ ਟਰਬਨ, ਮਾਂ ਦੇ ਨਾਂ ਤੇ, ਬੱਚਿਆਂ ਦੇ ਮਾਵਾਂ ਦੇ ਨਾਂ ਤੇ ਗਾਣੇ ਗਾਏ, ਧੀਆਂ ਦੇ ਗਾਣੇ ਗਾਏ, ਮਤਲਬ ਕਿਹੋ ਜਿਹੇ ਗਾਣੇ ਗਾਏ ਜਿਹੜੇ
ਹਾਂ
ਬਿਲਕੁਲ ਬਿਲਕੁਲ, ਪਰਸਨੈਲਿਟੀ, ਕਿਉਂਕਿ ਇੰਨਾ ਸੋਹਣਾ ਸਰਦਾਰ, ਛੇ ਫੁੱਟ ਲੰਬਾ ਉੱਚਾ ਗੱਭਰੂ, ਪਰਮਾਤਮਾ
ਸਕੂਨ ਮਿਲ ਜਾਵੇ, ਕਿੰਨੇ ਕਿੰਨੇ ਗਾਣੇ ਜੀ।
ਜੀ
ਜ਼ਰੂਰ ਮਿਹਰ ਕਰੇ, ਕੋਈ ਚਮਤਕਾਰ ਕਰੇ। ਅਰਦਾਸ ਕਰਦੇ ਹਾਂ ਇੱਕ ਲੱਤ ਤੇ ਖੜ ਕੇ ਪਰਮਾਤਮਾ ਅੱਗੇ।
ਠੀਕ ਹੈ, ਬਿਲਕੁਲ।
ਬਿਲਕੁਲ, ਇਸ ਸਮੇਂ ਜਿਹੜੀ ਇਹ ਤਸਵੀਰ ਸੀ, ਗੱਲਬਾਤ ਕੀਤੀ ਹੈ ਸਿੱਧੂ ਦੇ ਪਿਤਾ ਬਾਪੂ।
ਇਸ ਵਕਤ ਗੱਲਬਾਤ ਤਾਂ ਇਹ ਰਾਜਵੀਰ ਬਾਈ ਹੋਣਾ ਦਾ, ਕਿਉਂਕਿ ਮੁਲਾਕਾਤ ਉਹਨਾਂ ਦੀ ਹੁੰਦੀ ਰਹੀ ਹੋਵੇਗੀ।
ਬਿਲਕੁਲ, ਮੈਂ ਇਹ ਇਹ ਬੱਚੇ ਨੂੰ ਜ- ਜਦੋਂ ਸ਼ੁਭਦੀਪ ਵੀ ਗਾਉਂਦਾ ਸੀ, ਤੁਹਾਨੂੰ ਪਤਾ ਵੀ ਸਾਡਾ ਰੌਲਾ ਰੱਪਾ ਥੋੜਾ ਬਹੁਤਾ ਹੁੰਦਾ ਰਹਿੰਦਾ, ਪਰ ਮੈਂ ਇਹ ਹਮੇਸ਼ਾ ਸ਼ੁਭਦੀਪ ਦੇ ਨਾਲ ਸਟੈਂਡ ਕਰਦਾ ਰਿਹਾ ਸੀ ਤੇ ਉਸੇ ਤੋਂ ਹੀ ਉਸ ਤੋਂ ਬਾਅਦ ਸਾਡੀ ਇੱਕ ਰਿਸ਼ਤੇਦਾਰੀ ਵੀ ਬਣ ਗਈ ਤੇ ਫਿਰ ਅੱਗੇ ਦੀ ਅੱਗੇ ਸੋਹਣਾ ਪ- ਪਰਿਵਾਰ ਨਾਲ ਪਿਆਰ ਬਣਿਆ ਹੋਇਆ।
ਘਰੇ ਆਉਂਦਾ ਸੀਗਾ?
ਅਹ ਬੇਟਾ ਸਰ, ਜਦੋਂ ਲਾਈਫ ਇਹ ਸ਼ੁਰੂ ਹੋ ਜਾਂਦੀ ਹੈ, ਸੈਲੀਬ੍ਰਿਟੀ ਬਣ ਜਾਂਦਾ, ਫਿਰ ਆਉਣ ਜਾਣ ਦਾ ਸਮਾਂ ਤੁਹਾਨੂੰ ਵੀ ਪਤਾ ਕਿੰਨਾ ਕੁ ਰਹਿ ਜਾਂਦਾ ਹੈ।
ਬਿਲਕੁਲ ਸਹੀ ਗੱਲ ਹੈ। ਦੇਖੋ, ਕਈ ਅਜਿਹੇ ਇੱਥੇ ਪਹੁੰਚੇ ਕਲਾਕਾਰ ਵੀ ਜੋ ਕਹਿੰਦੇ ਅਸੀਂ ਕਦੇ ਮਿਲੇ ਨਹੀਂ, ਪਰ ਦੁੱਖ ਬਹੁਤ ਸਾਨੂੰ ਲੱਗਾ, ਅਸੀਂ ਤਾਂ ਆਏ ਆ ਕਿਉਂਕਿ ਚੰਗਾ ਨਾਮ ਰਾਜਵੀਰ ਨੇ।
ਬਿਲਕੁਲ ਬਿਲਕੁਲ, ਕਿਉਂਕਿ ਸੈਲੀਬ੍ਰਿਟੀ ਦੀ ਲਾਈਫ ਇਹੋ ਜਿਹੀ ਹੁੰਦੀ, ਉਹ ਸਾਰਿਆਂ ਨੂੰ ਮਿਲ ਤਾਂ ਸਕਦਾ ਹੀ ਨਹੀਂ ਹੈ।
ਹਾਂ।
ਅਸੀਂ ਉਹਨਾਂ ਨੂੰ ਸੁਣ ਸਕਦੇ ਹਾਂ, ਜਦੋਂ ਉਹ ਅੱਛਾ ਲਿਖ ਰਿਹਾ, ਅੱਛਾ ਗਾ ਰਿਹਾ, ਤਾਂ ਓਬਵੀਅਸ ਹੈ ਵੀ ਉਹਦੀ ਘਰ ਘਰ ਦੇ ਵਿੱਚ, ਹਰ ਪਰਿਵਾਰ ਦੇ ਵਿੱਚ ਜਗ੍ਹਾ।